ਚੱਲ, ਮੈਂ ਤੇ ਤਿਆਰ ਹੋ ਗਈ ਆ, ਹੁਣ ਪਰਮ ਹੋਣੀ ਵੀ ਆ ਜਾਣ ਟਾਈਮ ਦੇ ਨਾਲ ਤੇ ਚੱਲ ਜਾ ਕੇ ਤੇ ਆਪਾਂ ਹੋਈਏ।
ਉਹ ਮੇਰੀ ਗੱਲ ਸੁਣੋ, ਤਿਆਰ ਹੀ ਹੋਈ ਜਾਣਾ, ਉਹਨਾਂ ਨੇ ਵਿਚਾਰਿਆਂ ਫੋਨ ਕੀਤਾ ਚੇਚਾ ਕਿ ਆਇਓ 2 ਮਿੰਟ।
ਮੇਰੀ ਗੱਲ ਸੁਣੋ।
ਹੈਂ?
ਮੈਂ ਨਿਆਣਿਆਂ ਨੂੰ ਫੋਨ ਕੀਤਾ ਵਾ।
ਆਹੋ।
ਉਹ ਵੀ ਪਹੁੰਚਣ ਹੀ ਵਾਲੇ ਆ, ਆ ਜਾਂਦੇ ਆ ਨਾ ਤੇ ਫਿਰ ਇਕੱਠੇ ਚੱਲ ਜਾਂਗੇ।
ਕੋਈ ਉਹਨਾਂ ਕੀ ਪਤਾ ਡੰਗਰਾਂ ਕਦੋਂ ਆਉਣਾ ਵਾ।
ਉਹ ਆ ਜਾਣਾ ਵਾ, ਹੌਸਲਾ ਕਰਿਆ ਕਰੋ, ਐਡੇ ਕਾਹਲੇ ਨਾ ਪਿਆ ਕਰੋ। ਕੋਈ ਗੱਲ ਨਹੀਂ, ਫਿਰ ਕੀ ਆ, ਆਉਂਦੇ ਹੀ ਹੋਣੇ, ਲੈ ਆ ਹੀ ਗਏ ਆ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਆਜੋ ਆਜੋ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ।
ਚੱਲ ਹੁਣ ਆ ਗਿਆ ਨਾ, ਹੁਣ ਇਹਨੂੰ ਬਹਿਣ ਨਾ ਦੇ, ਚਲੋ ਚਲੀਏ ਇਸ ਤਰ੍ਹਾਂ ਹੀ।
ਮੇਰੀ ਗੱਲ ਸੁਣੋ। ਆਹੋ, ਤੇਰੀ ਭੈਣ ਦੇ ਘਰ ਹੀ ਜਾਣਾ ਵਾ, ਨਵਾਂ ਘਰ ਨਹੀਂ ਲਿਆ ਉਹਨਾਂ ਨੇ?
ਅੱਛਾ।
ਤੇ ਉਹ ਵਿਚਾਰੇ ਫੋਨ ਕਰਨ ਡਏ ਕਿ ਸਾਡੇ ਕੋਲ ਆਓ, ਤੇ ਆਪਾਂ ਤਾਂ ਪੁੱਤ ਤੁਹਾਨੂੰ ਉਡੀਕਣ ਡਏ ਆ।
ਸਵੇਰ ਦਾ ਪੁੱਤ ਤਿੰਨ ਵਾਰੀ ਫੋਨ ਕਰਤਾ ਉਹਨਾਂ ਨੇ, ਉਹਨਾਂ ਵਿਚਾਰਿਆਂ ਸਾਡੀ।
ਮੈਂ ਕਿਹਾ ਜੇ ਹੁਣੇ ਅਸੀਂ ਆਏ ਆ, ਥੋੜਾ ਜਿਹਾ ਰੈਸਟ ਕਰ ਲੈਂਦੇ, ਫਿਰ ਚੱਲ
ਉਹ ਰੈਸਟ ਹੀ ਰੈਸਟ ਵਾ, ਕੋਈ ਗੱਲ ਨਹੀਂ।
ਰੈਸਟ ਹੀ ਆ। ਉਹ ਤਾਂ ਅੱਗੇ ਬੜੀਆਂ ਗਲਤੀਆਂ ਹੋ ਗਈਆਂ ਸਾਡੇ ਕੋਲ। ਹੈਂ? ਨਹੀਂ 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 ਨਹੀਂ, ਹੁਣੇ ਚੱਲੀਏ, ਆਵੇ ਆਪਾਂ ਤਿਆਰ ਹੋਏ ਆ, ਤੁਹਾਨੂੰ ਉਡੀਕਣ ਡਏ ਸੀਗੇ।
ਚਲੋ ਪਾਣੀ ਪੂਣੀ ਤੇ ਪਿਲਾ ਦਿਓ ਫਿਰ।
ਚੱਲ ਪਾਣੀ ਮੈਂ ਪਿਆਲ ਦਿੰਨੀ ਆ।
ਆਹੋ, ਪਾਣੀ ਲੈ ਆਓ ਫਿਰ, ਕੋਈ ਨਹੀਂ, ਚੱਲ ਜੰਨੇ ਆ।
ਆਹੋ, ਚੱਲੀਏ ਇਕੱਠੇ ਫਿਰ। ਚੱਲ ਮੈਂ ਲਿਆਉਂਦੀ ਪਾਣੀ।
ਉਹਨਾਂ ਵਿਚਾਰਿਆਂ ਇੰਨੀ ਮਦਦ ਕੀਤੀ ਹੈ ਸਾਡੀ, ਤੇ ਪੁੱਤ ਜੇ ਸਾਡਾ ਫਰਜ਼ ਬਣਦਾ ਵਾ, ਉਹਨਾਂ ਦੇ ਅੱਧੇ ਫੋਨ ਦੇ ਉੱਤੇ ਸਾਡਾ ਜਾਣਾ, ਠੀਕ ਨਹੀਂ?
ਹਾਂ, ਨਹੀਂ, ਸਹੀ ਗੱਲ ਆ ਤੁਹਾਡੀ।
ਮੇਰਾ ਤਾਂ ਦਿਲ ਕਰਦਾ ਸੀ ਦੋ ਘੜੀ ਚੱਲ ਲੰਮੇ ਪੈ ਜਾਂਦੇ, ਰੈਸਟ ਰੁਸਟ ਕਰਕੇ ਫਿਰ ਜਾਂਦੇ ਆ। ਮੰਮੀ ਹੋਣਾਂ ਨੇ ਵੀ ਕਾਹਲੀ ਪਾ ਲਈ ਆ ਇੱਕਦਮ।
ਤੈਨੂੰ ਡੈਡੀ ਦੱਸ ਕੇ ਨਹੀਂ ਗਏ, ਉਹਨਾਂ ਨੇ ਸਾਡੀ ਕਿੱਡੀ ਮਦਦ ਕੀਤੀ ਆ, ਠੀਕ ਹੈ ਨਾ? ਚੰਗੇ ਨਹੀਂ ਲੱਗੀਦਾ। ਕੋਈ ਗੱਲ ਨਹੀਂ, ਘਰ ਆਣ ਕੇ ਤੇ ਫੇਰ ਪੈ ਜੀਂ ਲੰਮੇ, ਠੀਕ ਹੈ ਨਾ?
ਉਹ ਤਾਂ ਕੋਈ ਨਹੀਂ, ਹੁਣ ਤਾਂ ਚਲੇ ਹੀ ਜਾਵਾਂਗੇ, ਹੁਣ ਤਿਆਰ ਤਾਂ ਹੋਏ ਆ, ਚਲ।
ਚੱਲ ਰਸੋਈ ਚੋਂ ਪੀ ਪਾਣੀ ਤੇ ਚੱਲੀਏ ਸਿੱਧੇ।
ਕੋਈ ਨਹੀਂ, ਲਿਆਉਂਦੇ ਆ ਮੰਮੀ, ਪੀ ਕੇ ਤੇ ਫਿਰ ਜਾਂਦੇ ਆ।
ਯਾਰ ਮੰਮੀ ਨੇ ਐਵੇਂ ਖੇਚਲ ਦੇਣੀ ਆ, ਉਹ ਗੱਲ, ਉਹ ਵੀ ਬਜ਼ੁਰਗ ਹੋਏ ਆ। ਚੱਲ ਉੱਠ ਗਾ, ਆ ਜਾ।
ਵੇਖਾਂ, ਸੁੱਤੇ ਨੇ, ਉਦਾਂ ਪ੍ਰਾਹੁਣੇ ਆਉਣ ਵਾਲੇ ਨੇ।
ਕਿਹੜੇ ਪ੍ਰਾਹੁਣੇ ਆਉਣ ਵਾਲੇ?
ਮੈਂ ਕੀਤਾ ਸੀ ਜੀਵਨ ਭੈਣ ਜੀ ਨੂੰ ਫੋਨ।
ਹਾਂ।
ਮੈਂ ਕਿਹਾ ਕੋਈ ਸਾਨੂੰ ਮਿਲ ਜੋ, ਤੇ ਨਾਲੇ ਸਾਡਾ ਘਰ ਬਾਰ ਵੇਖ ਜੋ।
ਅੱਛਾ।
ਤੇ ਉਹ ਕਹਿਣ ਡਈ ਸੀ ਵੀ ਪਰਮ ਹੋਣੀ ਗਏ ਆ ਸਹੁਰੇ।
ਅੱਛਾ।
ਉਹਨਾਂ ਨੇ ਅੱਜ ਆ ਜਾਣਾ ਵਾ, ਤੇ ਬਸ ਜਿਹੜੇ ਵੇਲੇ ਆਏ ਤਿਆਰ ਤਾਂ ਹੋਏ ਹੋਣੇ ਤਾਂ ਇੱਧਰ ਨੂੰ ਹੀ ਆ ਜਾਣਗੇ।
ਸਾਰੇ ਆਉਣਗੇ ਫਿਰ?
ਆਹੋ, ਸਾਰੇ ਚ ਕਿੰਨੇ ਕੁ ਜੀ, ਚਾਰ ਤੇ ਜੀ ਵਿਚਾਰੇ।
ਚੱਲ ਚਾਹ ਪਾਣੀ ਪਿਆ ਦਿਓ ਵਧੀਆ, ਹੈਂ।
ਨਹੀਂ ਨਹੀਂ, ਚਾਹ ਪਾਣੀ ਸੋਹਣਾ ਪਿਆਲਣਾ, ਇੰਨੇ ਚੰਗੇ ਜੀ ਆ ਕਿਤੇ ਤੇ।
ਉਹਦਾ ਰੌਣਕ ਵਧੀਆ ਲੱਗੂ ਫਿਰ ਅੱਜ, ਹੈਂ?
ਮੈਂ ਉਹਦਾ ਕੋਸ਼ਿਸ਼ ਕਰਨੀ ਵੀ ਅੱਜ ਰਾਤ ਹੀ ਰਹਿ ਲਓ, ਕਿੱਥੇ ਉਹਨਾਂ ਰਹਿਣਾ।
ਚਲੋ, ਉਹ ਤੇ ਉਹਨਾਂ ਦੀ ਮਰਜ਼ੀ ਹੈ, ਜੇ ਰਹਿਣਗੇ ਤੇ ਵਧੀਆ ਗੱਲ ਆ। ਚੱਲ ਇਹ ਆ ਵੀ ਘਰ ਮਾੜਾ ਮੋਟਾ ਬਣ ਗਿਆ ਵਾ, ਜੇ ਕੋਈ ਆਊਗਾ ਬਹਿਣ ਖਲੋਣ ਜੋਗੇ ਹੋ ਗਏ ਹੁਣ।
ਨਹੀਂ, ਘਰ ਵੱਲੋਂ ਤਾਂ ਨਹੀਂ ਕੋਈ ਕਸਰ ਹੈਗੀ, ਰੱਬ ਨੇ ਸੁਣ ਲਈ ਉਹਨਾਂ।
ਤੇ ਬਾਕੀ ਠੀਕ ਆ, ਚਲੋ ਕੋਈ ਨਹੀਂ, ਆਉਂਦੇ ਆ ਤੇ ਕੋਈ ਗੱਲ ਨਹੀਂ, ਧੰਨ ਭਾਗ।
ਤੇ ਮੈਂ ਕਿਹਾ ਕਿ ਚਾਹ ਪਾਣੀ ਦਾ ਸਮਾਨ ਲਿਆ ਦਿਓ ਨਾਲ।
ਕੋਈ ਨਹੀਂ, ਲਿਆ ਦਿੰਦੇ ਆ, ਕਰ ਲਓ ਕੰਮ ਕਾਰ ਜੇ ਕੋਈ ਕਰਨ ਵਾਲਾ, ਮੈਂ ਲਿਆ ਦੇਣਾ ਤੁਹਾਨੂੰ।
ਹਾਂ ਹਾਂ, ਹਾਂਜੀ।
ਚੰਗਾ।
ਪੁੱਤ, ਮੈਂ ਕਿਹਾ ਕੰਮ ਕਾਰ ਸਾਰੇ ਕਰ ਲਾ, ਇਹ ਆ ਵੀ ਉਹਨਾਂ ਦੇ ਲਾਗੇ ਘੜੀ ਬਹਿ ਜਾਂਗੇ।
ਕੋਈ ਨਹੀਂ ਮੰਮੀ, ਬੈਠ ਜਾਣਾ ਉਹਨਾਂ ਲਾਗੇ। ਤੇ ਆਟਾ ਆਇਆ ਵਾ ਤੇ ਤੁਸੀਂ ਪਾ ਦਿਓ ਹਾਂ ਡਰਮੀ ਦੇ ਵਿੱਚ।
ਚੱਲ ਮੈਂ ਕੋਈ ਨਹੀਂ, ਹੁਣ ਉਹ ਜਾਂਦੇ ਆ ਤੇ ਫੇਰ ਪਾ ਦਾਂਗੀ।
ਮੰਮੀ, ਫੇਰ ਕਿੱਥੇ ਬੋਰੇ ਚੋਂ ਉਹਨਾਂ ਦੇ ਸਾਹਮਣੇ ਕੱਢਦੀ ਰਵਾਂਗੀ।
ਚੱਲ ਮੈਂ ਪਾ ਪਾ ਦਿੰਦੀ ਫਿਰ, ਹੈਂ।
ਬੁਰਾ ਲੱਗਦਾ ਬੰਦਾ। ਆਹੋ, ਤੁਸੀਂ ਇੰਨਾ ਕੁ ਕੰਮ ਕਰ ਦਿਓ ਤੇ ਬਾਕੀ ਮੈਂ ਸਾਰਾ ਕਰ ਲੈਂਦੀ ਆ।
ਚੱਲ।
ਵੈਸੇ ਤੇ ਹੋ ਹੀ ਗਿਆ, ਥੋੜਾ ਬਹੁਤਾ ਹੀ ਰਹਿ ਗਿਆ ਵਾ।
ਚੱਲ ਠੀਕ ਹੈ, ਮੈਂ ਆਟਾ ਪਾ ਦਾਂ ਫਿਰ ਤੈਨੂੰ।
ਬੈਠੋ।
ਨਾ ਪੁੱਤ, ਪ੍ਰਾਹੁਣੇ ਆਏ, ਪਾਣੀ ਲਿਆ ਮੇਰੀ ਧੀ।
ਹੋਰ ਸੁਣਾਓ, ਠੀਕ ਠਾਕ ਸਭ?
ਹਾਂਜੀ, ਬੜਾ ਵਧੀਆ, ਬੜਾ ਵਧੀਆ। ਤੁਸੀਂ ਦੱਸੋ, ਤੁਹਾਡਾ ਦਿਲ ਤਾਂ ਲੱਗਾ ਇੱਥੇ ਕਿ ਨਹੀਂ?
ਆਹੋ ਜੀ, ਦਿਲ ਤੇ ਲੱਗ ਗਿਆ ਵਾ।
ਅੱਛਾ, ਅੱਛਾ।
ਘਰ ਇਹਨਾਂ ਨੂੰ ਵਧੀਆ ਲੱਗਾ ਵਾ।
ਨਹੀਂ, ਬਣਿਆ ਹੀ ਬੜਾ ਸੋਹਣਾ ਵਾ ਤੇ।
ਕੰਮ ਕਾਰ ਕਰਦੀਆਂ ਰਹਿੰਦੀਆਂ ਆਪਣਾ ਮਾੜਾ ਮੋਟਾ।
ਨਹੀਂ, ਬੜਾ ਵਧੀਆ ਘਰ ਵਾ।
ਭੈਣ ਜੀ, ਤੁਸੀਂ ਤੇ ਲੇਟ ਹੀ ਬੜੇ ਹੋ ਗਏ, ਮੈਂ ਕਦੇ ਦੀ ਉਡੀਕਣ ਡਈ ਤੁਹਾਨੂੰ।
ਭੈਣ ਜੀ, ਜੱਸ ਹੁਣੀ ਗਏ ਸੀ ਨਾ ਫਿਰ, ਤੇ ਤੁਹਾਨੂੰ ਦੱਸਿਆ ਸੀ ਮੈਂ ਵੀ ਆਉਣਗੇ ਤੇ ਫੇਰ ਆਵਾਂਗੇ। ਤੇ ਹੁਣ ਇਹ ਆਏ ਆ, ਲੇਟ ਹੀ ਹੋ ਗਏ ਤੇ ਫਿਰ ਇਸ ਤੁਰ ਪਏ ਆਪਾਂ।
ਠੀਕ ਆ, ਠੀਕ ਆ। ਨਾ ਪੁੱਤ, ਪਾਣੀ ਲਿਆ, ਨਾਲੇ ਪ੍ਰਾਹੁਣਿਆਂ ਨੂੰ ਮਿਲ ਲਾ ਆਣ ਕੇ।
ਭਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ, ਕਿੱਦਾਂ ਨਾਲ? ਵਧੀਆ, ਵਧੀਆ, ਤੁਸੀਂ ਸੁਣਾਓ?
ਜੱਸ।
ਹਾਂਜੀ।
ਪੁੱਤ, ਚੱਲ ਉੱਠ ਹਾਂ, ਵੇਖੀਏ ਭਲਾ ਕਿੰਨਾ ਸੋਹਣਾ ਘਰ ਬਣਾਇਆ ਵਾ, ਹੈਂ।
ਆਹੋ, ਚਲੋ ਆ ਜਾਓ ਫਿਰ।
ਭੈਣ ਜੀ, ਚਲੋ, ਚਲੋ ਸਾਡੇ ਨਾਲ।
ਕੋਈ ਨਹੀਂ ਭੈਣ ਜੀ, ਠਹਿਰ ਕੇ ਵੇਖ ਲਿਓ, ਪਹਿਲਾਂ ਚਾਹ ਤੇ ਪੀ ਲਓ।
ਨਹੀਂ ਭੈਣ ਜੀ, ਗਰਮੀ ਬੜੀ ਹੈ, ਅਜੇ ਚਾਹ ਨਹੀਂ ਗੀ ਪੀਣੀ, ਠਹਿਰ ਕੇ ਚਾਹ ਪੀ ਲਾਂਗੇ, ਪਹਿਲਾਂ ਘਰ ਤੇ ਵੇਖੀਏ।
ਚਲੋ ਆ ਜਾਓ ਫਿਰ।
ਹੋਰ ਸੁਣਾਓ ਭਾਜੀ, ਤੁਹਾਡਾ ਫਿਰ ਕਿੱਦਾਂ ਵਾ, ਘਰ ਜਾਣ ਦਾ ਪ੍ਰੋਗਰਾਮ ਕਦੋਂ?
ਸਾਡਾ ਭਾਜੀ ਇਸ ਤਰ੍ਹਾਂ ਵੀ ਜਿੰਨਾ ਕੋ ਗਹਿਣੇ ਆ ਨਾ, ਉਹ ਤੇ ਕਹਿੰਦੇ ਪਰ ਤੁਸੀਂ ਅੱਜ ਆ ਜਾਓ।
ਹਾਂ, ਅੱਛਾ।
ਤੇ ਭਰਨਾ ਜੇ ਥੋੜਾ ਜਿਹਾ ਕੰਮ ਰਹਿੰਦਾ ਸੀ ਉਹਨਾਂ ਦਾ, ਤੇ ਮੈਂ ਚਲੋ ਵੀ ਕੰਮ ਫਤਿਹ ਕਰਕੇ ਤੇ ਮੁੜ ਕੇ।
ਚਲੋ ਜਿੱਦਾਂ ਵੀ ਆ ਕਰ ਕਰਾ ਕੇ ਤੇ ਹੁਣ ਪਹੁੰਚੋ ਇੱਕ ਵਾਰੀ ਘਰ।
ਨਹੀਂ, ਕੰਮ ਤੇ ਹੁਣ ਕੰਡੇ ਤੇ ਸਾਰਾ।
ਹੋਰ ਪਰਮ, ਕਿੱਦਾਂ ਤੂੰ ਆਂਦੇ ਸਹੁਰੇ ਗਿਆ, ਠੀਕ ਠਾਕ ਸਾਰੇ?
ਹਾਂਜੀ, ਠੀਕ ਆ ਸਾਰੇ ਹੁਣ।
ਅੱਛਾ।
ਵਧੀਆ ਉੱਥੇ।
ਤੇ ਕਿੱਦਾਂ ਤੇਰਾ ਕੰਮ ਕਾਰ ਠੀਕ ਚੱਲਣ ਡਿਆ ਜਿਹੜਾ ਜਾਂਦਾ ਵਾ ਡਿਊਟੀ?
ਹਾਂਜੀ, ਹਾਂਜੀ, ਬੜਾ ਵਧੀਆ ਚੱਲੀ ਜਾਂਦਾ।
ਅੱਛਾ।
ਡੈਡੀ ਵੀ ਚੱਲ ਜਾਂਦੇ ਨਾਲ ਹੀ ਹੁਣ।
ਚਲੋ ਆਪਣਾ ਕੰਮ ਕਾਰ ਕਰੀ ਜਾਓ, ਇਹ ਕੰਮ ਨਾ ਛੱਡਿਓ, ਹੈਂ।
ਹਾਂਜੀ, ਬਿਲਕੁਲ ਜੀ।
ਤੇ ਹੌਲੀ ਹੌਲੀ ਆਪਣੇ ਪਹਿਲਾਂ ਘਰ ਪਹੁੰਚੋ।
ਹਾਂਜੀ।
ਤੇ ਮੁੜ ਕੇ ਚਲੋ ਵੇਖ ਲਿਓ ਜਿੱਦਾਂ ਵੀ।
ਜੇ ਭਾਜੀ ਮਾੜਾ ਚੰਗਾ ਕੰਮ ਨਾ ਮਿਲਦਾ ਤੇ ਸਾਡਾ ਤੇ ਬਹੁਤ ਬੁਰਾ ਹਾਲ ਹੋ ਜਾਣਾ।
ਉਹ ਵੇਖੋ, ਗੱਲ ਦੱਸਾਂ ਕੀ ਹੈ, ਜ਼ਿੰਦਗੀ ਦੇ ਵਿੱਚ ਨਾ ਕਈ ਵਾਰੀ ਉਤਰਾਅ ਚੜ੍ਹਾਅ ਆਉਂਦੇ ਆ।
ਹਾਂਜੀ, ਹਾਂਜੀ।
ਕਈ ਵਾਰੀ ਘਾਟੇ, ਕਈ ਵਾਰੀ ਵਾਧੇ, ਕਈ ਕੰਮ ਹੁੰਦੇ ਆ। ਤੇ ਉਹ ਫਿਰ ਉੱਪਰ ਵਾਲਾ ਉਦਾਂ ਦੇ ਬਹਾਨੇ ਵੀ ਲਾ ਦਿੰਦਾ ਵਾ।
ਆਹੋ, ਇਹ ਤੇ ਗੱਲ ਤੁਹਾਡੀ ਸਹੀ ਹੈ।
ਠੀਕ ਆ ਕਿ ਨਹੀਂ? ਕੋਈ ਬੰਦਾ ਚਾਹੁੰਦਾ ਨਹੀਂਗਾ ਵੀ ਮੈਂ ਆਪਣੇ ਘਰ ਨੂੰ ਥੱਲੇ ਲਾਵਾਂ।
ਇਹੋ ਤੇ ਗੱਲ ਹੈ ਨਾ ਭਾਜੀ, ਚੰਗੇ ਭਲੇ ਵਸਣ ਡਏ ਸੀ।
ਤੇ ਪਰ ਜਦੋਂ ਕੋਈ ਕੰਮ ਪੁੱਠਾ ਪੈਣਾ ਹੁੰਦਾ ਨਾ, ਹਾਂਜੀ, ਉਦੋਂ ਮੱਤ ਮਾਰੀ ਜਾਂਦੀ ਬੰਦੇ ਦੀ।
ਇਹੋ ਗੱਲ ਵਾ।
ਤੇ ਹੁਕਮ ਤੇ ਉਹਦਾ ਹੀ ਚੱਲਦਾ ਵਾ, ਜੋ ਉਹਨੇ ਕੀਤਾ ਵਾ ਠੀਕ ਹੀ ਕਰਨ ਡਿਆ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ ਨਾ? ਹੁਣ ਵੇਖੋ ਵੀ ਸਾਨੂੰ ਕੋਈ ਆਸ ਨਹੀਂ ਵੀ ਅਸੀਂ ਕਿਤੇ ਮਾੜੇ ਮੋਟੇ ਕਿਤੇ ਕੁੱਲੀ 'ਚ ਬਹਿ ਜਾਂਗੇ।
ਹਾਂ, ਇਹ ਤੇ ਗੱਲ।
ਹਾਂਜੀ।
ਤੇ ਵੇਖ ਲਓ ਵੀ ਚਲੋ ਉਹਨੇ ਬਹਾਨਾ ਇਹੋ ਜਿਹਾ ਬਣਾਇਆ ਵਾ ਵੀ ਚਲੋ ਮਹਾਰਾਜ ਨੇ ਮਾੜੀ ਮੋਟੀ ਛੱਤ ਦੇ ਦਿੱਤੀ ਆ।
ਨਹੀਂ, ਇਹ ਵੀ ਬੜਾ ਵਧੀਆ।
ਤੇ ਦੋ ਵਕਤ ਦੀ ਰੋਟੀ ਮਿਲਣ ਡਈ ਆ।
ਹਾਂਜੀ, ਹਾਂਜੀ।
ਤੇ ਠੀਕ ਹੀ ਆ ਸਾਰਾ ਕੁਝ। ਏਦਾਂ ਦਿਨ ਬਦਲਦੇ ਰਹਿੰਦੇ ਆ।
ਇਹ ਵੀ ਬੜਾ ਵਧੀਆ ਹੋ ਗਿਆ ਜਿਹੜਾ ਉਹਨੇ ਕਹਿ ਤਾ ਸਾਨੂੰ ਕਿ ਤੁਸੀਂ ਭਾਵੇਂ ਹੁਣ ਆ ਜਾਓ, ਸਾਨੂੰ ਕੋਈ ਗੱਲਬਾਤ ਨਹੀਂ ਹੈਗੀ।
ਉਹ ਨਹੀਂ ਪੁੱਤ, ਫਿਰ ਵੀ ਜਿਹੜਾ ਥੋੜਾ ਬਹੁਤਾ ਲੈਣ ਦੇਣ ਵਾ ਨਾ, ਉਹ ਕਲੀਅਰ ਹੋਇਆ ਤੇ ਫਿਰ ਹੀ ਗੱਲ ਬਣਦੀ।
ਗੱਲ ਇਹ ਆ ਵੀ ਵੇਖੋ, ਜੇ ਤੁਸੀਂ ਥੋੜੀ ਬਹੁਤੀ ਹਿੰਮਤ ਕੀਤੀ, ਕੰਮ ਕਾਰ ਕਰਦੇ ਹੋ, ਉਹਨਾਂ ਨੂੰ ਵੀ ਦਿਖਿਆ ਵੀ ਚਲੋ ਇਹ ਬੰਦਿਆਂ ਦੀ ਮਜਬੂਰੀ ਸੀ, ਇਹ ਥੱਲੇ ਲੱਗ ਗਏ ਸੀ, ਥੋੜੇ ਬਹੁਤੇ ਪੈਸੇ ਸਾਨੂੰ ਦੇਣ ਡਏ ਆ।
ਹਾਂਜੀ, ਹਾਂਜੀ।
ਤੇ ਉਹਨੇ ਨਾਲ ਹੁਣ ਉਹਨਾਂ ਨੇ ਵੀ ਅੱਗੋਂ ਚਲੋ ਹੁੰਗਾਰਾ ਭਰਤਾ ਵਾ।
ਉਹ ਨਾਲੇ ਭਾਜੀ ਗੱਲ ਇਹ ਸੀ ਨਾ, ਉਹਨਾਂ ਇਹ ਸੋਚਿਆ ਵੀ ਜਿੱਥੇ ਇੰਨੀ ਰਕਮ ਮੁੜ ਗਈ ਹੈ ਨਾ, ਹਾਂ, ਤੇ ਜਿਹੜੀ ਮਾੜੀ ਮੋਟੀ ਰਹਿ ਗਈ, ਉਹਨੇ ਦੇ ਹੀ ਦੇਣੀ।
ਇਹ ਵੀ ਮੁੜ ਜੂਗੀ।
ਹਾਂਜੀ, ਹਾਂਜੀ।
ਕੋਈ ਨਹੀਂ, ਕੰਮ ਕਰੀ ਜਾਓ।
ਹਾਂਜੀ।
ਦਿਨ ਵਾਪਸ ਆ ਜਾਂਦੇ ਹੁੰਦੇ ਸਾਰੇ ਮੁੜ ਕੇ ਫੇਰ।
ਹਾਂਜੀ, ਹਾਂਜੀ।
ਸਮੇਂ ਦੀ ਗੱਲ ਹੁੰਦੀ, ਕੋਈ ਸਮੇਂ ਮਾੜੇ ਚੰਗੇ ਆ ਜਾਂਦੇ ਬੰਦੇ।
ਨਾਲੇ ਮਾਸੜ ਜੀ ਇਦਾਂ ਹੈ ਨਾ, ਤੇ ਉੱਥੋਂ ਪੈਣਾ ਸੀ ਕੰਮ ਦੂਰ ਥੋੜਾ ਜਿਹਾ ਘਰ ਤੋਂ, ਤੇ ਸਾਨੂੰ ਵੀ ਇਹ ਸੀਗਾ ਪਹਿਲਾਂ ਲਾਹ ਕੇ ਨਾ ਫੇਰ ਹੀ ਘਰ ਵੜੀਏ।
ਉਹ ਤੇ ਗੱਲ ਸੀ ਨਾ।
ਚਲੋ ਵਧੀਆ ਗੱਲ ਵਾ, ਜਿੱਦਾਂ ਵੀ ਹੁੰਦਾ ਵਾ ਤੇ।
ਜੇ ਉਹ ਚੱਕਰ 'ਚ ਪੈ ਜਾਂਦੇ ਤੇ ਫਿਰ ਕੰਮ ਔਖਾ ਹੋ ਜਾਣਾ ਸੀ ਥੋੜਾ ਜਿਹਾ।
ਆਜੋ ਭੈਣ ਜੀ।
ਭੈਣ ਜੀ, ਬੜੀ ਖੁਸ਼ੀ ਹੋਈ ਆ ਘਰ ਵੇਖ ਕੇ ਤੇ।
ਚਲੋ ਭੈਣ ਜੀ, ਮਹਾਰਾਜ ਨੇ ਕਿਤੇ ਸੁਣੀ ਆ ਸਾਡੀ ਵੀ।
ਨਹੀਂ, ਕਮਰੇ ਵੀ ਕਿਤੇ ਐਨ ਖੁੱਲੇ ਆ ਸਾਰੇ, ਤੇ ਹਰ ਇੱਕ ਚੀਜ਼ ਵੀ ਕਿੱਡੀ ਸੋਹਣੀ ਬਣੀ ਹੈ ਨਾ ਜੱਸ?
ਘਰ ਤਾਂ ਬੜਾ ਸੋਹਣਾ ਵਾ।
ਹਾਂ, ਬਹੁਤ ਸੋਹਣਾ ਘਰ ਬਣਿਆ ਵਾ।
ਚਲੋ ਕੀ ਪਤਾ ਕਿਹਦੇ ਪੈਰਾਂ ਪਿੱਛੇ ਰੱਬ ਨੇ ਦਿੱਤਾ ਵਾ।
ਪਤਾ ਕੀ ਗੱਲ?
ਬਥੇਰੀਆਂ ਤੰਗੀਆਂ ਕੱਟੀਆਂ ਏਦਾਂ।
ਗੱਲ ਤੇ ਠੀਕ ਆ, ਪਰ ਤੁਹਾਡੀ ਔਲਾਦ ਬੜੀ ਨੇਕ ਵਾ।
ਚਲੋ। ਚਲੋ ਤੁਸੀਂ ਕਰੋ ਗੱਲਾਂ, ਮੈਂ ਨਵ ਦੇ ਕੋਲ ਜਾਵਾਂ ਮਾੜਾ ਜਿਹਾ।
ਹੋਇਆ ਪੁੱਤ, ਹੋਇਆ।
ਇਹ ਹੀ ਮੇਰਾ ਪੁੱਤ ਮੇਰੇ ਵੀ ਨੇਕ ਸੀਗਾ।
ਹਾਂਜੀ।
ਵੀ ਜਿੱਦਾਂ ਉਹਨੂੰ ਕਹਿੰਦੀ ਓਦਾਂ ਵਿਚਾਰ, ਤੇ ਜੇ ਨੂੰਹ ਉਹਦੇ ਤੋਂ ਵੀ ਵੱਧ ਕੇ ਆਈ।
ਨਹੀਂ ਨਹੀਂ, ਇਹ ਗੱਲ ਦੀ ਸਿਫਤ ਮੈਂ ਵੀ ਕਰੂੰਗੀ ਵੀ ਤੁਹਾਡੀ ਨੂੰਹ ਬਹੁਤ ਚੰਗੀ ਆ।
ਉਹਨੇ ਵਿਚਾਰੀ ਨੇ ਨਾ ਸਾਡਾ ਇੰਨਾ ਸਾਥ ਦਿੱਤਾ ਨਾ ਗਰੀਬੀ 'ਚ। ਉਹਨੂੰ ਜੇ ਕੋਈ ਚੀਜ਼ ਲਿਆਤੀ ਉਹਨੇ ਤਾਂ ਵੀ ਚੁੱਪ ਕਰ ਜਾਣਾ, ਨਹੀਂ ਲਿਆਂਦੀ ਤਾਂ ਵੀ ਚੁੱਪ ਹੀ ਕੀਤੀ, ਟਾਈਮ ਹੀ ਕੱਢਿਆ ਉਹਨੇ ਵਿਚਾਰੀ ਨੇ।
ਸਹੀ ਗੱਲ ਜੀ। ਮੈਂ ਤੇ ਅੱਗੇ ਜੱਸ ਨੂੰ ਕਹਿੰਦੀ ਹੁੰਦੀ ਆ ਵੀ ਤੁਸੀਂ ਦੋਵੇਂ ਭੈਣਾਂ ਭੈਣਾਂ ਜੇ, ਪਰ ਜਿਹੜਾ ਨਵ ਦਾ ਸੁਭਾਅ ਆ ਨਾ, ਇੰਨੀ ਠੰਡੀ ਆ ਤੇ ਇੰਨੀ ਚੰਗੀ ਕੁੜੀ ਆ ਵੀ ਗੱਲ ਨਹੀਂ ਕਰਨ ਵਾਲੀ।
ਮੈਂ ਕਹਿੰਦੀ ਆ ਭੈਣ ਜੀ, ਕਿਤੇ ਅਸੀਂ ਮੋਤੀ ਪੁੰਨ ਕੀਤੇ, ਸਾਨੂੰ ਏਦਾਂ ਦੀ ਕੁੜੀ ਮਿਲ ਗਈ। ਭੈਣ ਜੀ, ਕਈ ਵਾਰੀ ਮੈਂ ਸੋਚਨੀ ਆ ਵੀ ਜੇ ਕੋਈ ਸਾਨੂੰ ਬਹੁਤੀ ਚਲਾਕ ਨੂੰਹ ਪੈ ਜਾਂਦੀ, ਫੇਰ ਸਾਡਾ ਕੀ ਬਣਦਾ?
ਸਹੀ ਗੱਲ ਜੀ, ਇਹ ਵੀ ਕਰਮ ਚੰਗੇ ਕੀਤੇ ਹੋਣ ਨਾ, ਫੇਰ ਹੀ ਚੰਗਾ ਧੀ ਪੁੱਤ ਘਰ ਆਉਂਦਾ ਵਾ। ਤੇ ਤੁਹਾਡਾ ਤੇ ਪੁੱਤ ਵੀ ਬੜਾ ਚੰਗਾ ਵਾ। ਸਹੀ ਗੱਲ ਵਾ, ਵੇਖ ਲਓ, ਸਾਰਾ ਕੁਛ ਬਣਾ ਕੇ ਬਹਿ ਗਿਆ ਵਾ, ਨੀਤਾਂ ਨੂੰ ਮੁਰਾਦਾਂ ਹੁੰਦੀਆਂ ਵਾ ਨਾ।
ਮੈਂ ਨੀ ਵੀ ਇੰਨੇ ਤਰਲੇ ਲੈਣੇ ਜਦੋਂ ਸਾਡੇ ਅਗਮ ਹੋਇਆ ਨਾ, ਤੇ ਬੜੀਆਂ ਮਨ ਚ ਰੀਝਾਂ ਆਉਣੀਆਂ ਵੀ ਆਹ ਚੀਜ਼ ਲੈ ਕੇ ਦਈਏ, ਪਰ ਵਾਹ ਹੀ ਨਾ ਜਾਣੀ।
ਸਹੀ ਗੱਲ ਜੀ। ਚੱਲ ਕੋਈ ਗੱਲ ਨਹੀਂ, ਮਾਲਕ ਸੁਣਦਾ ਤੇ ਹੈ ਹੀ ਆ ਨਾ, ਜਿਹੜਾ ਚੰਗਾ ਹੁੰਦਾ ਵਾ।
ਪਰ ਫਿਰ ਵੀ ਨਾ, ਨਵ ਦੀ ਮੰਮੀ ਦੇ ਸ਼ਾਬਾਸ਼ ਏ। ਉਹਨੇ ਇਹਨੂੰ ਇੰਨਾ ਸਮਝਾਉਣਾ, ਕੋਈ ਨਹੀਂ ਪੁੱਤ, ਜੇ ਗਰੀਬੀ ਹੈ ਨਾ ਤੇ ਕੋਈ ਨਹੀਂ, ਕਦੇ ਨਾ ਕਦੇ ਦਿਨ ਬਦਲ ਜਾਣਗੇ। ਪਰ ਉਹਦੀ ਇਹੀ ਜ਼ੁਬਾਨ ਸੁਲੱਖਣੀ, ਮਾਲਕ ਨੇ ਸਾਡੀ ਸੁਣ ਹੀ ਲਈ।
ਦਿਨ ਮੋੜ ਹੀ ਦਿੱਤੇ ਆ।
ਬਸ ਬਸ।
ਹਾਂ। ਹੁਣ ਵੇਖਿਓ ਸਾਰਾ ਤੁਹਾਨੂੰ ਚੇਤਾ ਭੁੱਲ ਜਾਣਾ ਵਾ। ਵਾਹਿਗੁਰੂ ਨੇ ਕਿੰਨਾ ਵਧੀਆ ਘਰ ਦੇ ਦਿੱਤਾ ਤੁਹਾਨੂੰ, ਮੁੰਡੇ ਨੂੰ ਨੌਕਰੀ ਵਧੀਆ ਹੁਣ ਮਿਲ ਗਈ ਆ, ਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਭੈਣ ਜੀ, ਭਾਈ ਸਾਨੂੰ ਰੱਬ ਨੇ ਸਾਰਾ ਕੁਝ ਦੇ ਦਿੱਤਾ, ਪਰ ਮੈਂ ਪਹਿਲੇ ਦਿਨ ਨਹੀਂ ਭੁਲਾਉਣੇ ਹੈਗੇ।
ਸਹੀ ਗੱਲ ਵਾ, ਯਾਦ ਰੱਖੀਏ ਤੇ ਮਾਲਕ ਵੀ ਚੱਲ ਨਾਲ ਹੀ ਰਹਿੰਦਾ ਵਾ। ਕੋਈ ਗੱਲ ਨਹੀਂ, ਫਿਕਰ ਨਾ ਕਰਿਓ ਕਿਸੇ ਗੱਲ ਦਾ ਵੀ। ਵੇਖੋ ਤੁਸੀਂ ਹੁਣ ਸਾਡਾ ਕਿੰਨਾ ਸਾਥ ਦਿੱਤਾ ਵਾ, ਹੈਂ, ਕਿੰਨਾ ਕੁਛ ਸੀਗਾ, ਮਾਲਕ ਨੇ ਸਾਰਾ ਕੁਛ ਦਿੱਤਾ ਸੀਗਾ, ਤੇ ਪਤਾ ਨਹੀਂ ਕਿਹੜਾ ਔਂਤਰਾ ਮਾੜਾ ਕਰਮ ਹੋ ਗਿਆ ਤੇ ਮੁੰਡੇ ਕੋਲ ਮਾੜਾ ਕੰਮ ਹੋ ਗਿਆ ਤੇ ਔਂਤਰਾ ਸਾਰਾ ਕੁਝ ਜਾਂਦਾ ਰਿਹਾ।
ਚਲੋ ਕੋਈ ਨਹੀਂ ਭੈਣ ਜੀ, ਮੁੰਡਾ ਤੁਹਾਡਾ ਵੀ ਸਮਝਦਾਰ ਆ।
ਹਾਂਜੀ।
ਕੋਈ ਨਹੀਂ, ਜੇ ਗਲਤੀ ਹੋ ਵੀ ਗਈ ਹੈ ਨਾ, ਤੇ ਕੋਈ ਨਹੀਂ, ਰੱਬ ਨੇ ਫੇਰ ਵੇਖਿਓ ਤੁਹਾਨੂੰ ਉਦਾਂ ਦੇ ਤੁਹਾਡੇ ਤੇ ਦਿਨ ਆ ਜਾਣੇ ਨੇ।
ਆਹੋ ਭੈਣ ਜੀ, ਕਿਸ਼ਤਾਂ ਰਹਿ ਗਈਆਂ, ਇੱਕ ਅੱਧੀ ਰਹਿ ਗਈ ਹੈ ਹੁਣ ਤੇ ਬਸ।
ਅੱਛਾ ਅੱਛਾ।
ਤੇ ਹੁਣ ਤੇ ਮਾਲਕ ਦੀ ਕਿਰਪਾ ਨਾਲ ਆਪਣੇ ਘਰ ਚਲ ਜਾਣਾ ਆਪਾਂ।
ਚੱਲ ਵਧੀਆ ਸਗੋਂ, ਹੋਰ ਕੀ ਚਾਹੀਦਾ।
ਤੇ ਜਦੋਂ ਤੁਹਾਨੂੰ ਆਹ ਘਰ ਮਿਲਿਆ ਤੇ ਮੈਨੂੰ ਤੇ ਕਿਤੇ ਇੰਨੀ ਖੁਸ਼ੀ, ਇੰਨਾ ਚਾਅ, ਮੈਂ ਤੇ ਆਖਿਆ ਭੱਜ ਕੇ ਜਾ ਕੇ ਵੇਖ ਆਵਾਂ।
ਨਹੀਂ ਨਹੀਂ, ਚਾਅ ਫਿਰ ਆਪਣਿਆਂ ਨੂੰ ਹੁੰਦਾ, ਬਗਾਨਿਆਂ ਨੂੰ ਥੋੜਾ ਹੁੰਦਾ ਵਾ।
ਹੋਰ ਕੀ।
ਕੋਈ ਗੱਲ ਨਹੀਂ।
ਆ ਬਸ ਨਿਆਣਿਆਂ ਨੂੰ ਉਡੀਕਦੀ ਸੀ ਵੀ ਇਹ ਆ ਜਾਣ ਤੇ ਚੱਲ ਇਕੱਠੇ ਜਾਵਾਂਗੇ।
ਨਹੀਂ ਨਹੀਂ, ਵਧੀਆ ਕੀਤਾ, ਨਾਲੇ ਚੱਲ ਇਹ ਵੀ ਹੋ ਗਏ ਨੇ, ਕੱਲੀ ਨੇ ਫੇਰ ਆਉਣ ਖੁਣਾ ਹੀ ਨਹੀਂ ਆਉਣਾ ਹੈਗਾ।
ਤੇ ਸਮਾਨ ਭੈਣ ਜੀ ਵਿੱਚ ਲੱਗਾ ਸੀਗਾ?
ਸਮਾਨ ਸਾਰਾ ਉਹਨਾਂ ਦਾ ਵਾ।
ਅੱਛਾ, ਅੱਛਾ।
ਉਹ ਆਪ ਚਲ ਗਏ ਬਾਹਰ ਤੇ ਉਹਨਾਂ ਨੇ ਆਖਿਆ ਵੀ ਜਿੰਨਾ ਵੀ ਸਮਾਨ ਆ, ਤੁਸੀਂ ਆਪਣਾ ਨਾ ਲਿਆਇਓ, ਸਾਡਾ ਹੀ ਵਰਤੋ ਬਸ।
ਆ ਫੋਟੋਆਂ ਫਾਟੋਆਂ ਉਹਨਾਂ ਦੀਆਂ ਨਾ?
ਹਾਂ, ਇਹ ਸਾਰੀਆਂ ਉਹਨਾਂ ਦੀਆਂ ਹੀ ਆ ਬਸ।
ਅੱਛਾ, ਅੱਛਾ।
ਕੋਈ ਚੀਜ਼ ਨਹੀਂ ਗੀ ਸਾਡੀ। ਓਦਾਂ ਇਹ ਆ ਵੀ ਖੁੱਲੀਆਂ ਨੇ ਸਾਰੀਆਂ ਚੀਜ਼ਾਂ।
ਅੱਛਾ।
ਜਿੱਦਾਂ ਮਰਜ਼ੀ ਅਸੀਂ ਆਪਣੀ ਕੋਈ ਚੀਜ਼ ਵਿੱਚ ਰੱਖੀਏ।
ਅੱਛਾ, ਅੱਛਾ।
ਬਾਕੀ ਇਹ ਆ ਵੀ ਚਲ ਉਹਨਾਂ ਦੀਆਂ ਚੀਜ਼ਾਂ ਅਸੀਂ ਆਪ ਬਹੁਤੀਆਂ ਨਹੀਂ ਛੇੜਦੇ, ਵੀ ਕੀ ਲੋੜ ਆ। ਇੰਨਾ ਹੀ ਬੜਾ ਵਧੀਆ ਸਾਨੂੰ ਮਿਲ ਗਿਆ ਸਾਰਾ ਕੁਛ।
ਨਹੀਂ, ਘਰ ਤੁਹਾਨੂੰ ਬਹੁਤ ਸੋਹਣਾ ਮਿਲ ਗਿਆ ਸਾਰਾ, ਐ ਬੈੱਡ ਬੁੱਡ ਲੱਗੇ, ਬੜਾ ਵਧੀਆ ਸਾਰਾ ਕੁਛ, ਬੜਾ ਖੁਸ਼ ਹੋਇਆ ਮਨ ਵੇਖ ਕੇ।
ਚਲੋ ਜੇ ਸੋਚੀਏ ਨਾ, ਮੰਨ ਲਓ ਘਰ ਲੈ ਲੈਂਦੇ, ਤੇ ਆਹ ਚੀਜ਼ਾਂ ਕਿਹੜੀਆਂ ਲੈਣੀਆਂ ਸੌਖੀਆਂ?
ਨਹੀਂ, ਸਮਾਨ ਹੀ ਬੜਾ ਮਹਿੰਗਾ ਹੁਣ ਤੇ।
ਬਹੁਤ ਮਹਿੰਗਾਈ ਹੈ।
ਹਾਂ, ਨਹੀਂ, ਬੜਾ ਵਧੀਆ ਹੈ ਵੀ ਸੋਹਣਾ ਸਾਰਾ ਸਮਾਨ। ਹੋਰ ਤੇ ਗੱਲਾਂ ਛੱਡੋ ਭੈਣ ਜੀ, ਆ ਵੇਖ ਲਓ ਹਵੇਲੀ ਕਿੰਨੀ ਸੋਹਣੀ ਬਣੀ ਆ। ਭਾਵੇਂ ਇੱਕ ਅੱਧਾ ਡੰਗਰ ਵੀ ਲਿਆ ਕੇ ਰੱਖ ਲਿਓ, ਘਰ ਦੇ ਦੁੱਧ ਦੀ ਬੜੀ ਮੌਜ ਹੁੰਦੀ ਹੈ।
ਨਹੀਂ, ਕਹਿਣ ਡਏ ਨੇ, ਕਹਿਣ ਡਏ ਇੱਕ ਅੱਧੀ ਮੱਝ ਨਾਲ ਨਵੀਂ ਲੈ ਆਵਾਂਗੇ ਤੇ ਇੱਕ ਅੱਧੀਆਂ ਇੱਥੋਂ ਘਰੋਂ ਲੈ ਆਵਾਂਗੇ।
ਆਹੋ, ਨਹੀਂ, ਬੜਾ ਵਧੀਆ ਬਣਿਆ।
ਹੁਣ ਉੱਥੇ ਜਾ ਕੇ ਹਰੇ ਪੱਠੇ ਪਾ ਆਉਂਦੇ ਨੇ।
ਆਹੋ, ਤੇ ਸ਼ੈੱਡ ਬਣਿਆ, ਪੱਖੇ ਲੱਗੇ ਆ।
ਨਾ, ਹਰ ਇੱਕ ਚੀਜ਼ ਕਿ ਕਿਸੇ ਚੀਜ਼ ਦੀ ਹੈ ਕਿਤੇ ਕਮੀ ਹੈ ਹੀ
ਕਮੀ ਹੈ ਹੀ ਨਹੀਂ ਗੀ। ਉਹ ਮੈਂ ਵੇਖਣ ਡਈ ਆ ਨਾ, ਵੀ ਐਂ ਅਗਲਿਆਂ ਰੀਝ ਨਾਲ ਘਰ ਬਣਾਇਆ।
ਨਵ, ਚਾਹ ਬਣਾਉਣ ਡਈ ਆ?
ਹਾਂ ਮਾਂ, ਬਣਾਉਣੀ ਆ।
ਅੱਛਾ, ਅੱਛਾ। ਮੈਂ ਤੇਰਾ ਘਰ ਵੇਖਣ ਡਈ, ਬੜਾ ਸੋਹਣਾ ਬਣਿਆ ਵਾ ਘਰ।
ਹਾਂ, ਬੜਾ ਵਧੀਆ ਬਣਿਆ ਵਾ, ਸਾਨੂੰ ਤਾਂ ਬੜਾ ਪਸੰਦ ਆਇਆ ਵਾ।
ਨਹੀਂ, ਬਹੁਤ ਵਧੀਆ ਵਾ, ਮੈਨੂੰ ਤਾਂ ਬੜੀ ਖੁਸ਼ੀ ਹੋਈ ਤੇਰਾ ਘਰ ਵੇਖ ਕੇ। ਚੱਲ ਬੜਾ ਚਿਰ ਤੁਸੀਂ ਵੀ ਗਰੀਬੀ ਦੇਖੀ ਆ, ਚੱਲ ਹੁਣ ਘਰ ਮਿਲ ਗਿਆ ਵਾ, ਵਧੀਆ ਮਿਲ ਗਿਆ ਸੋਹਣਾ। ਤੇ ਹੁਣ ਬਸ ਮੁੰਡੇ ਦੀ ਟੈਨਸ਼ਨ ਹੀ ਆ, ਪੜ੍ਹਾਉਣ ਦਾ ਹੀ ਰਹਿ ਗਿਆ ਵਾ, ਹੁਣ ਵਧੀਆ ਪੜ੍ਹਾਇਆ ਜਾਣਾ ਵੀ, ਵਧੀਆ ਸਕੂਲੇ ਤੇ ਲਾ ਹੀ ਲਿਆ ਵਾ।
ਹਾਂ, ਸਕੂਲ ਤੇ ਉਹਦਾ ਬੜਾ ਵਧੀਆ ਵਾ। ਹਾਂ। ਤੇ ਚਲੋ ਉਹਦੀ ਪੜ੍ਹਾਈ ਵੀ ਵਧੀਆ ਹੋਣ ਡਈ ਆ, ਵੈਸੇ ਪੜ੍ਹਦਾ ਵੀ ਠੀਕ ਆ। ਤੇ ਘਰ ਦੀ ਟੈਨਸ਼ਨ ਹੀ, ਘਰ ਹੁਣ ਬਣ ਗਿਆ ਵਾ। ਥੋੜੇ ਬਹੁਤੇ ਪੈਸੇ ਦੇਣ ਵਾਲੇ ਹੌਲੀ ਹੌਲੀ ਦਿੰਦੇ ਰਵਾਂਗੇ।
ਕੋਈ ਨਹੀਂ, ਉਹ ਤਾਂ ਹੁਣ ਹੌਲੀ ਹੌਲੀ ਦਿੱਤੇ ਜਾਣੇ ਆ, ਜਦੋਂ ਇੱਕ ਵਾਰੀ ਆ ਗਏ ਘਰ ਦੇ ਵਿੱਚ ਫਿਰ ਪਤਾ ਵਾ ਵੀ ਦੇਣੇ ਆ, ਫਿਰ ਦਿੱਤੇ ਜਾਣੇ ਸਾਰੇ।
ਤੇ ਚਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੇ ਤੁਹਾਨੂੰ ਵੀ ਤੁਹਾਡਾ ਘਰ ਮਿਲ ਜਾਣਾ ਵਾ।
ਹਾਂ, ਨਹੀਂ, ਹੁਣ ਅਸੀਂ ਵੀ ਬਸ ਇਹੀ ਅਰਦਾਸ ਕਰਦੇ ਆਂ ਕਿ ਚੱਲ ਜਾਈਏ ਆਪਣੇ ਘਰ ਦੇ ਵਿੱਚ, ਬਸ ਥੋੜੇ ਜਿਹੀਆਂ ਹੀ ਰਹਿ ਗਈਆਂ ਵਾ ਕਿਸ਼ਤਾਂ।
ਹੁਣ ਮੈਂ ਵੀ ਵਾਹਿਗੁਰੂ ਅਗਾੜੀ ਨਾ ਇਹੀ ਅਰਦਾਸਾਂ ਕਰਦੀ ਹਾਂ ਕਿ ਮੇਰੀ ਭੈਣ ਆਪਣੇ ਘਰ ਵਾਪਸ ਚਲ ਜੇ।
ਹਾਂ, ਤੇ ਚੱਲ ਕੋਈ ਨਹੀਂ, ਤੂੰ ਮੈਨੂੰ ਚਾਹ ਫੜਾ ਦੇ, ਇੱਧਰ ਮੰਮੀ ਹੁਣੀ ਬੈਠੇ, ਮੈਂ ਉਹਨਾਂ ਨੂੰ ਫੜਾ ਦਿੰਦੀ, ਤੂੰ ਇੱਧਰ ਫੜਾ ਆ ਡੈਡੀ ਹੁਣਾਂ ਨੂੰ।
ਹਾਂ, ਚੱਲ ਠੀਕ, ਉਹ ਕੱਪ ਫੜ ਹਾਂ।
ਚੱਲ ਭੈਣ ਜੀ, ਵਧੀਆ ਹੋ ਗਿਆ।
ਆ ਲਓ ਮੰਮੀ ਚਾਹ।
ਪੁੱਤ, ਤੂੰ ਚਾਹ ਦੇ ਨਾਲ ਕੋਈ ਚੀਜ਼ ਲੈ ਆਉਣੀ।
ਕੋਈ ਨਹੀਂ, ਮੈਂ ਆਪ ਹੀ ਨਵ ਨੂੰ ਕਿਹਾ ਹੈਗਾ, ਮਿੱਠਾ ਰੱਖਿਆ ਉਹਨੇ ਤੇ ਮੰਮੀ ਨੇ ਤਾਂ ਖਾਣਾ
ਮੈਂ ਤਾਂ ਖਾਣਾ ਨਹੀਂ ਗਾ ਭੈਣ ਜੀ, ਚਾਹ ਹੀ ਪੀਨੇ ਆ।
ਹਾਂ, ਤੇ ਤੁਸੀਂ ਪੀਓ, ਮੈਂ ਤੇ ਨਵ ਉੱਧਰ ਬਹਿ ਕੇ ਪੀ ਲੈਣੀ ਸੀ ਦੋਵਾਂ।
ਠੀਕ ਹੈ ਪੁੱਤ, ਠੀਕ ਹੈ।
ਤੇ ਮਾਸੜ ਜੀ, ਭਾਜੀ ਨਹੀਂ ਲੱਭਣ ਡੇ, ਅੱਜ ਕਿੱਥੇ ਗਏ ਆ?
ਉਹਨੇ ਛੁੱਟੀ ਦਾ ਲਾਲਚ ਕੀਤਾ ਸੀ ਤੇ ਸ਼ਹਿਰ ਕੋਈ ਕੰਮ ਸੀ ਤੇ ਉਹ ਗਿਆ ਸੀ, ਉਹ ਕੋਈ ਕੰਮ ਕਰਨ ਤੇ ਆਉਂਦਾ ਹੀ ਹੋਣਾ ਕਿਤੇ ਨਾ ਕਿਤੇ।
ਆ ਹੀ ਗਿਆ ਜੀ।
ਭਾਜੀ ਜੀ ਆਏ ਗਏ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਜੀ?
ਵਧੀਆ, ਤੁਸੀਂ ਦੱਸੋ?
ਹੋਰ ਤੁਮ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਮਾਸੜ ਜੀ।
ਠੀਕ ਠਾਕ?
ਵਧੀਆ, ਵਧੀਆ।
ਬੇਟਾ, ਕਿੱਥੇ ਗਿਆ ਸੀ?
ਉਹ ਮੈਂ ਸ਼ਹਿਰ ਤੱਕ ਗਿਆ ਹਾਂ।
ਅੱਛਾ, ਅੱਛਾ, ਅੱਛਾ।
ਕੰਮ ਜਿਹਾ ਇੱਕ ਦੋ ਕਰਨ ਵਾਲੇ ਤੇ ਛੁੱਟੀ ਸੀ, ਮੈਂ ਕਿਹਾ ਚੱਲ ਉਹ ਕਰ ਆਈਏ।
ਤੇਰਾ ਥੋੜਾ ਲਾਹਾ ਲੈ ਲੈਣੇ ਛੁੱਟੀ ਦਾ।
ਆਹੋ, ਇਹੋ ਹੀ ਤੇ।
ਠੀਕ ਹੈ, ਠੀਕ ਹੈ।
ਉਦਾਂ ਬਸ ਏਦਾਂ ਟਾਈਮ ਹੀ ਨਹੀਂ ਲੱਗਦਾ।
ਅਸੀਂ ਵੀ ਸਵੇਰ ਦੇ ਇਹੀ ਟਾਈਮ ਹੋ ਗਿਆ ਆਇਆਂ ਨੂੰ।
ਅੱਛਾ।
ਤੇ ਵੇਖਣ ਡਏ ਮੈਂ ਤੇ ਮੁੜ ਕੇ ਫਿਰ ਭਾਜੀ ਨੂੰ ਹਾਰ ਕੇ ਪੁੱਛਿਆ ਇਹਨੇ, ਪਰ ਉਹਨੇ ਵੀ ਕਿੱਥੇ ਗਿਆ ਪਿੰਦਰ।
ਹੋਰ ਕਿੱਦਾਂ?
ਮੈਂ ਕਿਹਾ ਪਿੰਡ ਹੋਣੇ ਕਿਤੇ, ਗਾਂਹ ਪਿਛਾਂਹ ਗਏ ਜੇ ਉਹ।
ਨਹੀਂ, ਨਹੀਂ, ਇੱਥੇ ਸ਼ਹਿਰ ਤੱਕ ਹੀ ਗਿਆ ਹਾਂ।
ਕੰਮ ਵਧੀਆ ਵਾ।
ਠੀਕ ਆ।
ਆਹੋ, ਦਈ ਜਾਂਦੇ ਟਾਈਮ ਨਾਲ ਤਨਖਾਹ।
ਚਲੋ ਵਧੀਆ, ਵਧੀਆ। ਤੇ ਹੋਰ ਕੀ ਚਾਹੀਦਾ?
ਤੇ ਚੱਲ ਪਿੰਦਰ, ਉਦੋਂ ਦਾ ਮਾੜਾ ਚੰਗਾ ਹੰਢਿਆ ਸੀ, ਸਾਰੇ ਕੰਮ ਰਾਸ ਆ ਗਏ ਹੁਣ।
ਨਹੀਂ ਨਹੀਂ, ਬਿਲਕੁਲ, ਤੇ ਜੇ ਆਪਾਂ ਵੇਖੀਏ ਨਾ ਵੀ ਕੰਮ ਏਦਾਂ ਦਾ ਆਊਗਾ ਤੇ ਫਿਰ ਵੀ ਨਹੀਂ ਗੱਡੀ ਚੱਲਦੀ।
ਠੀਕ ਨੀ? ਨਾਲੇ ਪਿੰਦਰ, ਜਿੱਥੇ ਕਿਤੇ ਮਰਜ਼ੀ ਚੱਲ ਜਾਈਏ ਨਾ, ਥੋੜ੍ਹੀ ਬਹੁਤੀ ਤੰਗੀ ਤੇ ਪਹਿਲਾਂ ਹੁੰਦੀ ਹੁੰਦੀ ਹੈ।
ਆਹ ਨਹੀਂ, ਗੱਲ ਸਹੀ ਹੈ।
ਠੀਕ ਨੀ? ਆਹੋ।
ਜੇ ਹੁਣ ਟਾਈਮ ਹੋ ਗਿਆ ਨਾਲੇ ਲੱਗਿਆਂ ਨੂੰ, ਥੋੜਾ ਬਹੁਤਾ ਵੀ ਮਾਣ ਤਾਣ ਕਰਦੇ ਆਗੇ।
ਬਾਕੀ ਨਾਲੇ ਤਨਖਾਹ ਤਨਖੂਹ ਦਾ ਇਹਦਾ ਫਰਕ ਪੈ ਗਿਆ ਅੱਗੇ ਨੂੰ। ਆਹੋ।
ਹੁਣ ਡਿਆ ਕੰਮ ਕਾਰ?
ਆਹੋ, ਆ ਪਿੰਦਰ ਨੇ ਕੱਪੜੇ ਲਾਹੇ ਸੀ।
ਮੈਂ ਉਹਦਾ ਪ੍ਰਾਹੁਣੇ ਖੁਸ਼ ਹੀ ਆ।
ਬੜੇ ਖੁਸ਼ ਕੇ ਕਿਤੇ।
ਕੀ ਆਂਦੀਆਂ ਘਰ ਵੇਖ ਕੇ?
ਭੈਣ ਜੀ ਬੜੀ ਖੁਸ਼ ਹੈ। ਕਹਿੰਦੀ, ਭੈਣ ਜੀ, ਮਨ ਖੁਸ਼ ਹੋ ਗਿਆ ਵਾ। ਤੇ ਆਂਦੀ ਸਾਡੇ ਵੀ ਘਰ ਦੇ ਹੁਣ ਕਿਸ਼ਤਾਂ ਇੱਕ ਅੱਧੀ ਰਹਿ ਗਈ ਹੈ।
ਚੱਲ ਮੈਂ ਤਾਂ ਕਹਿਣ ਡਿਆ, ਪਰਮਾਤਮਾ ਅੱਗੇ ਅਰਦਾਸ ਕਰਨ ਡਿਆ ਕਿਤੇ ਉਹ ਵੀ ਆਪਣੇ ਘਰ ਚੱਲ ਜਾਣ ਵਿਚਾਰੇ। ਹੈਂ?
ਨਹੀਂ ਨਹੀਂ, ਓਦਾਂ ਇੱਕ ਗੱਲ ਈ, ਰਿਸ਼ਤੇਦਾਰ ਬੜੇ ਚੰਗੇ।
ਹੈ ਤੇ ਚੰਗੇ ਆ, ਪਰ ਦਿਨ ਵਿਚਾਰਿਆਂ ਦੇ ਮਾੜੇ ਆ ਗਏ ਨਾ।
ਚੱਲ ਅੱਛਾ, ਹੁਣ ਇਸ ਗੱਲ ਦਾ ਤਾਂ ਨਹੀਂ ਨਾ ਪਤਾ ਹੈਗਾ। ਮਹਾਰਾਜ ਨੇ ਜੇ ਉਹਨਾਂ ਵਿਚਾਰਿਆਂ ਨੂੰ ਤੰਗੀ ਦਿੱਤੀ ਆ ਨਾ, ਤਾਂ ਉਹਨਾਂ ਨੂੰ ਸੁੱਖ ਵੀ ਮਿਲ ਜਾਣਾ, ਨੀਤ ਸਾਫ਼ ਆ ਉਹਨਾਂ ਦੀ।
ਉਹ ਮਿਹਨਤ ਕਰਨ ਡਏ ਆਪਣੀ ਰਾਤ ਦਿਨ, ਵੇਖੋ ਉੱਪਰ ਵਾਲਾ ਕੀ ਹੁਕਮ ਕਰਦਾ।
ਹੋਰ ਭਾਜੀ ਕੋਈ ਕਰਦੇ ਗੱਲ?
ਨਹੀਂ, ਆਂਦੇ ਠੀਕ ਆ, ਵਧੀਆ, ਚਲੋ ਘਰ ਵਧੀਆ, ਉਹਨਾਂ ਨੇ ਪਹਿਲਾਂ ਵੇਖਿਆ ਸੀ।
ਅੱਛਾ ਅੱਛਾ।
ਹਾਂ।
ਚੱਲ।
ਖੁਸ਼ ਹਨ ਉਦਾਂ ਵੀ ਚਲੋ ਇਹਨਾਂ ਦੀ ਗਰੀਬੀ ਕੱਟੀ ਗਈ ਮਾੜੀ ਮੋਟੀ, ਬਹਿ ਗਏ ਕਿਤੇ ਟਿਕਾਣੇ ਆ ਗਏ।
ਚਲੋ ਕੋਈ ਗੱਲ ਨਹੀਂ, ਜੇ ਮਾਲਕ ਨੇ ਦੁੱਖ ਦਿੱਤਾ ਵਾ ਤਾਂ ਸੁੱਖ ਵੀ ਤਾਂ ਉਹਨੇ ਹੀ ਦੇਣਾ।
ਦਿਨ ਬਦਲਦੇ ਰਹਿੰਦੇ ਬੰਦੇ ਦੇ।
ਇਹ ਨਹੀਂ ਪਤਾ ਹੁੰਦਾ।
ਨੀਤਾਂ ਸਾਫ਼ ਰੱਖਣੀਆਂ ਚਾਹੀਦੀਆਂ ਬਸ।
ਕੋਈ ਗਲਤ ਕੰਮ ਨਾ ਕਰੋ।
ਹਾਂ।
ਰੱਬ ਤੋਂ ਝੂਠੇ ਨਹੀਂ ਹੋਣਾ ਚਾਹੀਦਾ।
ਬਿਲਕੁਲ।
ਕਿ ਨਹੀਂ?
ਹੋਰ।
ਤੇ ਜੇ ਰੱਬੋਂ ਹੀ ਝੂਠੇ ਹੋ ਗਏ ਤਾਂ ਅਸੀਂ ਗੱਲ ਕਿੱਥੋਂ ਕਰਨੀ?
ਫਿਰ ਉਹ ਤਾਂ ਵੇਂਹਦਾ ਹੀ ਆ ਨਾ। ਚਲੋ।